ਸਮਾਰਟ ਸਿਟੀ ਅੰਮ੍ਰਿਤਸਰ ਵਿੱਚ ਜਗ੍ਹਾ ਜਗ੍ਹਾ ਤੇ ਮੀਂਹ ਦਾ ਪਾਣੀ ਖੜਾ ਹੈ, ਉੱਥੇ ਹੀ ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਨੇ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ। Fastway ਨਿਊਜ਼ ਟੀਮ ਵੱਲੋਂ ਲਗਾਤਾਰ ਇਸ ਸੰਬੰਧੀ ਖਬਰਾਂ ਵਿਖਾਈਆਂ ਗਈਆਂ ਅਤੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਵੱਲੋਂ ਬਰਸਾਤ ਸੰਬੰਧੀ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਅੱਜ ਜੋ ਅੰਮ੍ਰਿਤਸਰ ਦੇ ਹਾਲਾਤ ਬਣੇ ਹੋਏ ਨੇ, ਉਹ ਬਹੁਤ ਹੀ ਤਰਸਯੋਗ ਹਨ, ਕਿਉਂਕਿ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਸੜਕਾਂ ਤੇ ਜਲ ਭਰਾਵ ਵਰਗੀ ਸਥਿਤੀ ਬਣੀ ਹੋਈ ਹੈ, ਜਿਸ ਨਾਲ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕਹਿ ਸਕਦੇ ਹਾਂ ਕਿ ਨਗਰ ਨਿਗਮ ਦੇ ਦਾਅਵਿਆਂ ਦੀ ਫੂਕ ਨਿਕਲ ਚੁੱਕੀ ਹੈ।
ਸਾਫ ਸਫਾਈ ਦਾ ਇੰਨਾ ਬੁਰਾ ਹਾਲ ਹੈ, ਸਾਰੇ ਦੇ ਸਾਰੀਆਂ ਰੋਡ ਗਲੀਆਂ ਜਾਮ ਹੈ, ਜੇ ਥਾਂ ਥਾਂ 'ਤੇ ਪਾਣੀ ਖੜ੍ਹਾ ਹੈ, ਹਰ ਜਗ੍ਹਾ ਕੋਈ ਨਹੀਂ ਜ਼ਿਆਦਾ ਕੋਈ ਲੰਘ ਨਹੀਂ ਸਕਦਾ, ਇੰਨਾ ਬੁਰਾ ਹਾਲ ਹੈ। ਇਹਨਾਂ ਨੇ ਬਾਰਿਸ਼ ਦੇ ਮੌਸਮ ਤੋਂ ਪਹਿਲੇ ਕੋਈ ਸਫਾਈ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ ਅਤੇ ਕਚਰਾ ਤਾਂ ਇੰਨਾ ਹੈ ਉਹ ਉਠਾਉਣ ਦਾ। ਫਿਰ ਉਸ ਤੋਂ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਘਰ ਤੋਂ ਜਿਹੜਾ ਕਚਰਾ ਉਠਾਉਂਦੇ ਨੇ ਨਾ ਡਸਟਬਿਨ, ਉਹਦੀ ਵੀ ਇੰਨਾ ਬੁਰਾ ਹਾਲ ਹੈ ਕਿ ਘਰ ਵਾਲੇ ਸਾਰੇ ਚੀਕ ਰਹੇ ਨੇ ਕਿ ਉਹ ਰੋਜ਼ ਨਹੀਂ ਆਉਂਦੇ। ਜਿਹੜੇ ਦੋ ਦੋ ਤਿੰਨ ਤਿੰਨ ਦਿਨ ਬਾਅਦ ਆਉਂਦੇ ਆ, ਉਹ 'ਚ ਵੀ ਛੁੱਟੀਆਂ ਕਰ ਜਾਂਦੇ ਆ। ਉਹਦੇ ਹਰ ਘਰ ਦੁਖੀ ਆ। ਡ ਡਸਟਬਿਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ। ਉਸ ਤੋਂ ਬਾਅਦ ਪਾਣੀ ਦੀ ਨਿਕਾਸੀ ਨਹੀਂ ਹੈ, ਪਾਣੀ ਦੀ ਨਿਕਾਸੀ ਨਹੀਂ ਹੈ। ਉਸ ਤੋਂ ਬਾਅਦ ਹਰ ਜਗ੍ਹਾ ਜਾਮ ਪਿਆ ਅਤੇ ਜੇ ਪਾਣੀ ਇੰਨਾ ਭਰ ਜਾਂਦਾ, ਤੁਸੀਂ ਸ਼ਹਿਰ ਦੀਆਂ ਜਿਹੜੇ ਦਰਵਾਜ਼ੇ ਨੇ ਉਹਦੇ ਅੰਦਰ ਤਾਂ ਇੰਨਾ ਬੁਰਾ ਹਾਲ ਹੈ ਕਿ ਉਹਦਾ ਉਹਦਾ ਤਾਂ ਕੋਈ ਇਲਾਜ ਹੀ ਨਹੀਂ ਕਰ ਰਹੇ। ਜਦੋਂ ਦੀ ਇਹ ਸਾਢੇ ਤਿੰਨ ਸਾਲ ਦੇ ਵਿੱਚ ਇਹਨਾਂ ਨੇ ਜੋ ਬੁਰਾ ਹਾਲ ਸ਼ਹਿਰ ਦਾ ਕਰ ਦਿੱਤਾ। ਤੁਸੀਂ ਦੇਖੋ ਇੰਦੌਰ ਹੈ, ਅੱਜ ਵੀ ਲੋਕ ਇੰਦੌਰ ਨੂੰ ਯਾਦ ਕਰਦੇ ਆ, ਉਹ ਇਸ ਲਈ ਕਰਦੇ, ਇੰਨੀਆਂ ਬਾਰਿਸ਼ਾਂ ਤੋਂ ਬਾਅਦ ਵੀ ਉੱਥੇ ਇੱਕ ਪਾਣੀ ਦੀ ਬੂੰਦ ਦਾ ਸਿਸਟਮ ਨਹੀਂ, ਇੱਥੇ ਕੋਈ ਪਾਣੀ ਨਿਕਲਣ ਦਾ ਸਿਸਟਮ ਨਹੀਂ। ਇਹ ਬੁਰਾ ਹਾਲ ਹੈ ਪਾਣੀ ਦਾ ਤਾਂ ਬੁਰਾ ਨਿਕਾਸੀ, ਬਾਰਿਸ਼ ਸਭ ਬੁਰਾ ਹਾਲ।
ਸ਼ਹਿਰ ਦੇ ਇਸ ਵਕਤ ਬਹੁਤ ਬੁਰੇ ਹਾਲ ਹੈ ਜੀ। ਤੁਸੀਂ ਵੇਖੋ, ਬਰਸਾਤ ਦੇ ਨਾਲ ਜਗ੍ਹਾ ਜਗ੍ਹਾ ਤੇ ਪਾਣੀ, ਗੰਦਗੀ, ਇੰਨਾ ਬੁਰਾ ਹਾਲ ਹੈ ਸ਼ਹਿਰ ਦਾ। ਅਸੀਂ ਮੈਂ ਅਨੂਪ ਅਰੋੜਾ, ਬੀਜੇਪੀ ਦਾ ਕਾਰਜਕਰਤਾ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਕਿ ਸ਼ਹਿਰ ਦੀ ਇਹ ਗੁਰੂ ਨਗਰੀ ਆ, ਇਹਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ, ਸਫਾਈ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਲੋਕੀ ਇਹਦੇ ਨਾਲ ਬਿਮਾਰ, ਛੋਟੇ ਛੋਟੇ ਬੱਚਿਆਂ ਨੂੰ ਬੜੀਆਂ ਪ੍ਰੋਬਲਮਸ ਹੋ ਰਹੀਆਂ, ਉਹਨਾਂ ਨੇ ਸਕੂਲ ਜਾਣਾ ਅਤੇ ਇੰਨਾ ਇੰਨਾ ਪਾਣੀ ਖੜ੍ਹਾ ਅਤੇ ਸੀਵਰੇਜ ਦੀ ਸਫਾਈਆਂ ਸਫੂਈਆਂ ਕਰਾਈਆਂ ਜਾਣ। ਮੇਰੀ ਬਹੁਤ ਸੈਂਟਰ ਹਲਕੇ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਹੈ। ਗੇਟਾਂ ਦੇ ਅੰਦਰ ਜਾ ਕੇ ਵੇਖੋ, ਕੂੜੇ ਭਰੇ ਪਏ ਆ, ਗੰਦਗੀ ਭਰੀ ਪਈ ਹੈ, ਕੋਈ ਸੀਵਰੇਜ ਦੀ ਸਫਾਈ ਨਹੀਂ, ਬੁਰਾ ਹਾਲ ਹੈ। ਅਤੇ ਸੈਂਟਰ ਹਲਕੇ ਦੇ ਐਮ ਐਲ ਏ ਸਾਹਿਬ ਨੂੰ ਵੀ ਕਹਾਂਗੇ ਕਿ ਤੁਸੀਂ ਸਫਾਈ ਵੱਲ ਪੂਰਾ ਧਿਆਨ ਦਿਓ। ਸਮਾਰਟ ਸਿਟੀ ਤੁਹਾਨੂੰ ਨਜ਼ਰ ਆ ਰਿਹਾ ਜੀ? ਤੁਸੀਂ ਰੋਜ਼ ਮੇਰੇ ਤੋਂ ਜ਼ਿਆਦਾ ਘੁੰਮਦੇ ਹੋ, ਕਿੱਥੇ ਸਮਾਰਟ ਸਿਟੀ ਨਜ਼ਰ ਆ ਰਿਹਾ ਤੁਹਾਨੂੰ? ਗੰਦ ਨਾਲ ਭਰਿਆ ਪਿਆ ਜੀ। ਜਾ ਕੇ ਵੇਖੋ ਤੁਸੀਂ, ਆਪ ਮੇਰੇ ਪਿਛਲੇ ਪਾਸੇ ਦੀ ਕੈਮਰਾ ਘੁਮਾ ਕੇ ਵੇਖ ਲਓ, ਗੰਦ ਪਿਆ ਹੈ, ਕੋਈ ਸਫਾਈ ਦਾ ਹਿਸਾਬ ਨਹੀਂ ਅਤੇ ਸਫਾਈ ਵੱਲ ਕਮਿਸ਼ਨਰ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ।
ਸਮਾਰਟ ਸਿਟੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਖੜਾ ਗੰਦਾ ਪਾਣੀ ਤੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਨੂੰ ਦਸਤਕ ਦੇ ਰਹੇ ਨੇ।
ਸਾਡੀ ਟੀਮ ਵੱਲੋਂ ਵਾਰ-ਵਾਰ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ, ਖਬਰਾਂ ਵਿਖਾਈਆਂ ਗਈਆਂ ਕਿ ਅੰਮ੍ਰਿਤਸਰ ਦੇ ਜਿਹੜੇ ਬਰਸਾਤੀ ਪ੍ਰਬੰਧ ਨੇ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਸੋ ਹਾਲਾਤ ਤੁਹਾਡੇ ਸਾਹਮਣੇ ਨੇ, ਬਿਮਾਰੀਆਂ ਦੇ ਹਾਲਾਤ ਬਣੇ ਪਏ ਨੇ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਸੋ ਇਹਦੇ ਨਾਲ ਬਿਮਾਰੀਆਂ ਹੀ ਵਧਣਗੀਆਂ, ਹੋਰ ਕੁਝ ਨਹੀਂ ਹੋਣਾ। ਇਸ ਲਈ ਨਗਰ ਨਿਗਮ ਇਸ ਵੱਲ ਜਲਦ ਧਿਆਨ ਦੇਵੇ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।